ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਮੁਕਤਸਰ ਤੋਂ ਘੋੜੇ ਤੇ ਸਵਾਰ ਹੋ ਕੇ ਤੁਰ ਪਏ ਅਤੇ ਕੁਝ ਦੂਰ ਇੱਕ ਸਰਾਂ ਦੇ ਪਾਸ ਇੱਕ ਤਲਾਅ ਉੱਤੇ ਜਾ ਕੇ ਡੇਰਾ ਕੀਤਾ। ਉੱਥੇ ਇੱਕ ਸਾਧੂ ਦਾ ਆਸ਼ਰਮ ਸੀ। ਉਸਨੇ ਆਪਣੇ ਸੇਵਕਾਂ ਨੂੰ ਪੁੱਛਿਆ ਕਿ ਤਲਾਅ ਦੇ ਦੂਸਰੇ ਪਾਸੇ ਕਿਸ ਨੇ ਆਣ ਕੇ ਡੇਰਾ ਲਾਇਆ ਹੈ? ਸੇਵਕਾਂ ਨੇ ਦੱਸਿਆ ਕਿ ਇਹ ਗੁਰੂ ਤੁਰਕਾਂ ਨੂੰ ਮਾਰਨ ਵਾਲਾ ਗੁਰੂ ਗੋਬਿੰਦ ਸਿੰਘ ਉਤਰਿਆ ਹੈ, ਜਿਸ ਨੇ ਕਈ ਵਾਰ ਯੁੱਧ ਕਰਕੇ ਹਜ਼ਾਰਾਂ ਤੁਰਕਾਂ ਨੂੰ ਮਾਰਿਆ ਹੈ। ਸਾਧੂ ਨੇ ਪੁੱਛਿਆ, ਉਸ ਗੁਰੂ ਦੀ ਉਮਰ ਕਿਤਨੀ ਹੈ? ਸੇਵਕ ਨੇ ਦੱਸਿਆ, ਜੀ, ਉਹਨਾਂ ਦੀ ਉਮਰ ਚਾਲੀ ਕੁ ਵਰ੍ਹਿਆਂ ਦੇ ਲਗਭਗ ਹੈ। ਸਾਧੂ ਨੇ ਤਰਕ ਨਾਲ ਕਿਹਾ, ਇਸ ਛੋਟੀ ਉਮਰ ਵਾਲੇ ਗੁਰੂ ਤੋਂ ਕੀ ਲੈਣਾ ਹੈ, ਜਿਸ ਨੇ ਨਾ ਕੋਈ ਸਾਧਨਾ ਸਾਧੀ ਹੋਵੇ ਅਤੇ ਨਾ ਹੀ ਉਸ ਦੇ ਚਿੱਤ ਵਿੱਚ ਸ਼ਾਂਤੀ ਪ੍ਰਾਪਤ ਹੋਈ ਹੋਵੇ। ਇਹ ਗੱਲ ਜਦ ਸਿੱਖਾਂ ਨੇ ਗੁਰੂ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਕਿਹਾ ਕਿ ਉਸ ਨੂੰ ਆਪਣੀ ਵੱਡੀ ਉਮਰ ਦਾ ਹੰਕਾਰ ਹੈ। ਸਿੱਖਾਂ ਨੇ ਪੁੱਛਿਆ, ਗੁਰੂ ਜੀ, ਉਸ ਦੀ ਉਮਰ ਕਿਤਨੀ ਕੁ ਹੋਵੇਗੀ? ਤਦ ਗੁਰੂ ਜੀ ਨੇ ਦੱਸਿਆ ਕਿ ਇਸ ਦੀ ਉਮਰ ਇਸ ਸਮੇਂ ਪੰਦਰਾਂ ਸੌ ਵੀਹ ਸਾਲ ਦੀ ਹੈ। ਉਹ ਆਪਣੇ ਸਵਾਸ ਬਹੁਤ ਸਮਾਂ ਦਸਮ ਦਵਾਰ ਵਿੱਚ ਚਾੜ੍ਹ ਛੱਡਦਾ ਹੈ ਤੇ ਕਦੀ ਕਦਾਈਂ ਉਤਾਰ ਕੇ ਗੱਲਬਾਤ ਕਰਦਾ ਹੈ ਤੇ ਤੁਰਦਾ ਫਿਰਦਾ ਹੈ। ਸਾਧੂ ਦੇ ਚੇਲੇ ਗੁਰੂ ਜੀ ਪਾਸੋਂ ਇਹ ਗੱਲ ਸੁਣ ਕੇ ਬੜੇ ਹੈਰਾਨ ਹੋਏ। ਉਹਨਾਂ ਨੇ ਆਪਣੇ ਗੁਰੂ ਸਾਧੂ ਨੂੰ ਕਿਹਾ, ਮਹੰਤ ਜੀ, ਗੁਰੂ ਜੀ ਨੇ ਤੁਹਾਡੀ ਉਮਰ ਠੀਕ ਦੱਸ ਦਿੱਤੀ ਹੈ ਅਤੇ ਕਿਹਾ ਹੈ ਕਿ ਤੁਹਾਨੂੰ ਵੱਡੀ ਉਮਰ ਦਾ ਹੰਕਾਰ ਹੈ। ਸਾਧੂ ਜੀ ਇਹ ਸੁਣ ਕੇ ਬੜਾ ਹੈਰਾਨ ਹੋਇਆ ਕਿ ਇਤਨੀ ਛੋਟੀ ਉਮਰ ਵਿੱਚ ਗੁਰੂ ਜੀ ਨੂੰ ਇਤਨੀ ਸੋਝੀ ਹੈ। ਗੁਰੂ ਜੀ ਸਰਬ ਕਲਾ ਸਮਰੱਥ ਜਾਪਦੇ ਹਨ, ਉਹਨਾਂ ਦਾ ਦਰਸ਼ਨ ਕਰਨਾ ਚਾਹੀਦਾ ਹੈ। ਇਹ ਗੱਲ ਆਖ ਕੇ ਸਾਧੂ ਤੁਰੰਤ ਹੀ ਸੋਟੀ ਹੱਥ ਵਿੱਚ ਫੜ ਕੇ ਗੁਰੂ ਜੀ ਪਾਸ ਹੌਲੀ-ਹੌਲੀ ਤੁਰ ਆਇਆ। ਗੁਰੂ ਜੀ ਨੇ ਉਸ ਨੂੰ ਵੇਖ ਕੇ ਆਖਿਆ, ਸੰਤ ਜੀ, ਬੈਠ ਜਾਓ। ਸਾਧੂ ਪ੍ਰਣਾਮ ਕਰਕੇ ਬੈਠ ਕੇ ਰਹਿਰਾਸ ਦਾ ਪਾਠ ਸੁਣਦਾ ਰਿਹਾ। ਜਦ ਭੋਗ ਪਿਆ ਤਾਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਨੂੰ ਆਪਣਾ ਸਿੱਖ ਬਣਾ ਲਵੋ, ਤੁਸੀਂ ਸਰਬ ਕਲਾ ਸੰਪੂਰਨ ਹੋ। ਗੁਰੂ ਜੀ ਨੇ ਹੱਸ ਕੇ ਕਿਹਾ, ਸੰਤ ਜੀ, ਤੁਸੀਂ ਤਾਂ ਅੱਗੇ ਹੀ ਸਿੱਖ ਹੋ, ਜਿਸ ਨੇ ਬਹੁਤ ਸਮਾਧੀਆਂ ਵਿੱਚ ਪ੍ਰਭੂ ਜੀ ਨੂੰ ਸਿਮਰਿਆ ਹੈ ਅਤੇ ਮੁਕਤੀ ਦੇ ਸਾਧਨ ਸਾਧੇ ਹਨ। ਅਕਾਲ ਪੁਰਖ ਨੂੰ ਨਮਸਕਾਰ ਕਰੋ, ਸਭ ਬੰਧਨ ਟੁੱਟ ਜਾਣਗੇ। ਜਦ ਸਾਧੂ ਗੁਰੂ ਜੀ ਨੂੰ ਨਮਸਕਾਰ ਕਰਕੇ ਜਾਣ ਲੱਗਾ ਤਾਂ ਸਿੰਘਾਂ ਨੇ ਪੁੱਛਿਆ, ਸੰਤ ਜੀ, ਤੁਸਾਂ ਆਪਣੀ ਇਤਨੀ ਵੱਡੀ ਆਯੂ ਵਿੱਚ ਸ੍ਰਿਸ਼ਟੀ ਦਾ ਬਹੁਤ ਕੁਝ ਦੇਖਿਆ ਹੋਵੇਗਾ, ਕੁਝ ਸਾਨੂੰ ਵੀ ਦੱਸੋ। ਸਾਧੂ ਨੇ ਕਿਹਾ, ਕਈ ਵਾਰ ਜਦ ਮੇਰੀ ਸਮਾਧੀ ਖੁੱਲ੍ਹਦੀ ਸੀ ਤਾਂ ਸ੍ਰਿਸ਼ਟੀ ਵਿੱਚ ਕੋਈ ਜੀਵ ਜੰਤ ਨਹੀਂ ਸੀ ਹੁੰਦਾ ਤੇ ਕਈ ਵਾਰ ਜਦ ਮੈਂ ਸਮਾਧੀ ਖੋਲ੍ਹਦਾ ਸਾਂ ਤਾਂ ਸ੍ਰਿਸ਼ਟੀ ਅਨੇਕ ਪ੍ਰਕਾਰ ਦੇ ਜੀਵਾਂ ਨਾਲ ਭਰਪੂਰ ਹੁੰਦੀ ਸੀ। ਇਸ ਤਰ੍ਹਾਂ ਮੈਂ ਵੇਖਿਆ ਹੈ ਕਿ ਮੇਰੀ ਉਮਰ ਵਿੱਚ ਕਈ ਵਾਰ ਸ੍ਰਿਸ਼ਟੀ ਉਜੜੀ ਤੇ ਕਈ ਵਾਰ ਵਸੀ। ਈਸ਼ਵਰ ਦੀ ਮਾਇਆ ਬੇਅੰਤ ਹੈ। ਇੱਥੇ ਇੱਕ ਰਾਤ ਵਿਸ਼ਰਾਮ ਕਰਕੇ ਗੁਰੂ ਜੀ ਅੱਗੇ ਚੱਲ ਪਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਰੀ ਸੰਗਤ ਸਾਡੀਆਂ ਇਸ ਤਰ੍ਹਾਂ ਸੰਖੇਪ ਵਿੱਚ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਸਾਖੀਆਂ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ ਅਤੇ ਕਮੈਂਟਾਂ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਵੀ ਜ਼ਰੂਰ ਲਿਖਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।